ਡਰ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ।
ਕਿਰਪਾਨ ਪਾ ਕੇ, ਕਿਰਪਾਨ।
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟ ਪੀਤੀ ਮੈਂ।
ਤੇ ਕਿੱਥੇ? ਅੱਛਾ।
ਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕਿੰਨੇ ਜਾਣੇ ਤੁਹਾਡੇ ਨਾਲ?
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਜਾਣ ਦੇ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬੜਿਆ। ਬਣਾਓ ਬਣਾਓ ਆਪਾਂ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਵੀ ਬਣਾਓ ਵੀਡੀਓ। ਡਰ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ, ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ।
ਕਿਰਪਾਨ ਪਾ ਕੇ, ਕਿਰਪਾਨ।
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟ ਪੀਤੀ ਮੈਂ।
ਤੇ ਕਿੱਥੇ? ਅੱਛਾ।
ਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕਿੰਨੇ ਜਾਣੇ ਤੁਹਾਡੇ ਨਾਲ?
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਜਾਣ ਦੇ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬੜਿਆ। ਬਣਾਓ ਬਣਾਓ ਆਪਾਂ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਵੀ ਬਣਾਓ ਵੀਡੀਓ। ਡਰ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ, ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ।
ਕਿਰਪਾਨ ਪਾ ਕੇ, ਕਿਰਪਾਨ।
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟ ਪੀਤੀ ਮੈਂ।
ਤੇ ਕਿੱਥੇ? ਅੱਛਾ।
ਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕਿੰਨੇ ਜਾਣੇ ਤੁਹਾਡੇ ਨਾਲ?
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਜਾਣ ਦੇ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬੜਿਆ। ਬਣਾਓ ਬਣਾਓ ਆਪਾਂ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ।
ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦੇ ਮਾ ਭਾਈ ਮਾਨ ਸਾਹਿਬ ਗੁਰਦੁਆਰੇ, ਉਹ ਵੀ ਬਣਾਓ ਵੀਡੀਓ। ਡਰ ਨਾ ਕਿਸ ਤੋਂ, ਮੇਰਾ ਨਾਮ ਪ੍ਰਭਜੀਤ ਸਿੰਘ ਹੈ।
ਕੀ ਨਾਂ ਤੁਹਾਡਾ?
ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕੋ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ।
ਕਿਰਪਾਨ ਪਾ ਕੇ, ਕਿਰਪਾਨ
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ, ਦਾਰੂ ਸਵੇਰੇ ਪੀਤੀ ਹੈ?
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ। ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟ ਪੀਤੀ ਹੈ।
ਤੇ ਕਿੱਥੇ? ਅੱਛਾ।
ਮੈਂ ਅਹ, ਬ- ਨਹੀਂ, ਹਾਂ, ਕੱਲੇ ਆ।
ਕੱਲੇ ਆਏ ਹੋ?
ਮੇਰੇ ਬੱਚੇ ਨੇ, ਦੋ ਮੁੰਡੇ ਨੇ ਮੇਰੇ।
ਕਿੰਨੇ ਆਣੇ ਤੁਹਾਡੇ ਨਾਲ? ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਹੀ ਜਾਣ ਦੇ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬੜਿਆ। ਬਣਾਓ ਬਣਾਓ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦੇ ਮਾ ਭਾਈ ਮਾਨ ਸਾਹਿਬ ਗੁਰਦੁਆਰੇ, ਉਹ ਵੀ ਬਣਾਓ ਵੀਡੀਓ।